ਡਾਕਟਰ ਸਾਹਿਬ, ਇੱਕ ਮਸਲਾ ਇਹਦੇ ਤੋਂ ਹਟ ਕੇ ਹੈ, ਜਿਹੜੇ akali dal ਅੰਮ੍ਰਿਤਸਰ ਹੈ, ਉਹਦੇ ਪ੍ਰਧਾਨ ਨੇ ਸਿਮਰਨਜੀਤ ਸਿੰਘ ਮਾਨ, ਉਹਨਾਂ ਨੇ ਕੱਲ kangana ranaut ਬਾਰੇ ਟਿੱਪਣੀਆਂ ਕੀਤੀਆਂ ਨੇ। ਤੁਸੀਂ ਉਹਨਾਂ ਟਿੱਪਣੀਆਂ ਨੂੰ ਕਿਵੇਂ ਦੇਖਦੇ ਹੋ? ਕੀ ਤੁਸੀਂ ਸਮਝਦੇ? ਮੈਨੂੰ ਤਾਂ ਲੱਗਦਾ ਵੀ ਇਹੋ ਜਿਹੀਆਂ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ ਸੀਗੀਆਂ, ਇਹ ਸਿੱਖੀ ਇਸ ਗੱਲ ਦੀ ਕਿਸੇ ਪਾਸੇ ਆਗਿਆ ਨਹੀਂ ਦਿੰਦੀ। ਤੁਸੀਂ ਇਹਦੇ ਬਾਰੇ ਕਹਿਣਾ ਚਾਹੋ?
ਦੇਖੋ, ਸਿਮਰਨਜੀਤ ਸਿੰਘ ਮਾਨ ਬਹੁਤ ਪੜ੍ਹੇ ਲਿਖੇ ਨੇ, ਉਹਨਾਂ ਦਾ ਇਹੋ ਜਿਹਾ ਕਹਿਣਾ ਇਹ ਵੈਸੇ ਹੀ ਗਲਤ ਹੈ। ਮੈਂ ਕਹਿੰਦਾ ਕੋਈ ਸਿੱਖੀ 'ਚ ਤਾਂ ਵੇਸਵਾ ਨੂੰ ਵੇਸਵਾ ਨਹੀਂ ਕਿਹਾ ਜਾਂਦਾ। ਕਾਮਰੂਪ ਦੇ ਵਿੱਚ ਔਰਤਾਂ ਨੇ ਗੁਰੂ ਨਾਨਕ ਸਾਹਿਬ ਨਾਲ ਜੋ ਕੁਝ ਕਰਨ ਦੀ ਕੋਸ਼ਿਸ਼ ਕਰੀ ਤੇ ਉਹ ਰਾਜੇ ਨੇ ਭੇਜੀਆਂ ਉਹ, ਤੇ ਗੁਰੂ ਨਾਨਕ ਸਾਹਿਬ ਨੇ ਤਾਂ ਕੁਝ ਨਹੀਂ, ਉਹਨਾਂ ਦੇ ਟਰੈਪ 'ਚ ਨਹੀਂ ਫਸੇ ਬਸ। ਗੁਰੂ ਨਾਨਕ ਸਾਹਿਬ ਨੇ ਤਾਂ ਉਹਨਾਂ ਨੂੰ ਕੁਝ ਨਹੀਂ ਕਿਹਾ, ਬਲਕਿ ਉਹਨਾਂ ਦਾ ਭਲਾ ਕਰੇ। ਸੋ ਸਿੱਖੀ ਇਹ ਇਜਾਜ਼ਤ ਨਹੀਂ ਦਿੰਦੀ। ਸਿਮਰਨਜੀਤ ਸਿੰਘ ਮਾਨ ਨੂੰ ਪਤਾ ਹੋਊਗਾ ਵੀ ਉਹ ਸ਼ਾਇਦ ਉਹਦੀ ਸਿਆਸਤ ਇਜਾਜ਼ਤ ਦਿੰਦੀ ਹੋਵੇ, ਸ਼ਾਇਦ ਉਹਦੀ ਸਿਆਸਤ ਇਹ ਕਹਿੰਦੀ ਹੋਵੇ ਵੀ kangana ranaut ਜਿਹੜੀ ਆਈਸੋਲੇਟ ਹੋ ਰਹੀ ਹੈ, ਉਹਨੂੰ ਆਈਸੋਲੇਟ ਹੋਣ ਤੋਂ ਬਚਾਉਣਾ ਹੋਵੇ, ਕਿਉਂਕਿ ਹੁਣ ਜਿਹੜਾ ਸਿਮਰਨਜੀਤ ਸਿੰਘ ਮਾਨ ਨੇ ਬਿਆਨ ਦਿੱਤਾ, ਹੁਣ ਜਿਹੜੇ ਬੀਜੇਪੀ ਦੇ ਉਹਦੇ ਉਲਟ ਹੋ ਰਹੇ ਸੀ ਕੁਛ, ਉਹ ਵੀ ਉਹਦੇ ਹੱਕ 'ਚ ਖੜੇ ਹੋ ਜਾਣਗੇ। ਹੁਣ ਇਹ ਤਾਂ ਸਿਮਰਨਜੀਤ ਸਿੰਘ ਮਾਨ ਜੀ ਜਾਣਨ, ਵੱਡੇ ਲੀਡਰ ਨੇ, ਤਿੰਨ ਵਾਰੀ ਪਾਰਲੀਮੈਂਟ ਦੇ ਮੈਂਬਰ ਰਹਿ ਚੁੱਕੇ ਨੇ, ਆਈਪੀਐਸ ਅਫਸਰ ਰਹੇ ਨੇ, ਪੜ੍ਹੇ ਲਿਖੇ ਨੇ, ਇਹ ਤਾਂ ਉਹੀ ਜਾਣਨ ਵੀ ਉਹ ਕੀ ਕਰਦੇ ਨੇ। ਪਰ ਇਹ ਗਲਤ ਹੈ, ਇਹ ਨਹੀਂ ਕਹਿਣਾ ਚਾਹੀਦਾ, ਜਿੱਡਾ ਮਰਜ਼ੀ ਕੋਈ ਦੁਸ਼ਮਣ ਹੋਵੇ। ਇੱਕ ਲਾਈਨ 'ਚ ਕਹੂੰਗਾ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਅੱਜ ਬੈਠ ਕੇ ਕਹਿ ਰਿਹਾ। ਸਾਡੀ ਇੱਕ ਸੈਕਟਰੀ ਨਾਲ ਲੜਾਈ, ਸਰਕਾਰ ਨਾਲ ਲੜਾਈ ਸਿਆਸਤ 'ਚ। ਉਹ ਸਰਕਾਰ ਸੀਗੀ ਜਿਹੜੀ ਸਰਕਾਰ ਦੀ ਸੈਕਟਰੀ ਸੀ, ਜਿਹੜੀ ਪ੍ਰਿੰਸੀਪਲ ਸੈਕਟਰੀ, ਉਹ ਲੇਡੀ ਸੀ, ਔਰਤ ਸੀ। ਇੱਕ ਇੱਦਾਂ ਦੇ ਹੀ ਬੰਦੇ ਨੇ ਜਿਹੋ ਜਿਹੇ ਇਹਨਾਂ ਦੇ ਲੋਕ ਨੇ ਕਹਿ ਲਓ, ਉਹ ਇਹਨਾਂ ਦੀ ਫੋਲੋਅਰ ਸੀਗੇ। ਉਹ ਜੂਨੀਅਰ ਡਾਕਟਰਾਂ ਦਾ ਪ੍ਰਧਾਨ ਸੀ, ਉਹਨੇ ਸਾਡੀ ਇੱਕ ਰੈਲੀ 'ਚ ਕਹਿਤਾ ਚੀਜ਼ ਵਿੱਚ, ਅਸੀਂ ਬਾਹੋਂ ਫੜ ਕੇ ਉਹਨੂੰ ਥੱਲੇ ਲਾਤਾ ਵੀ ਸਾਡੀਆਂ ਰੈਲੀਆਂ 'ਚ ਕਿਸੇ ਔਰਤ ਦੇ ਪ੍ਰਤੀ ਅਪਸ਼ਬਦ ਨਹੀਂ ਵਰਤੇ ਜਾ ਸਕਦੇ। ਉਹ ਉਹਦੇ ਨਾਲ ਭਾਵੇਂ ਸਾਡੀ ਲੜਾਈ ਵੀ ਕਿਉਂ ਨਾ ਹੋਵੇ, ਪਰ ਉਹ ਲੀਡਰ ਸੀ ਜੂਨੀਅਰ ਡਾਕਟਰਾਂ ਦਾ, ਪ੍ਰਧਾਨ ਸੀ, ਅਸੀਂ ਉਹਨੂੰ ਬਾਹੋਂ ਫੜ ਕੇ ਲਾਇਆ। ਮੈਂ ਐਵੇਂ ਨਹੀਂ ਕਹਿੰਦਾ। ਇਸ ਕਰਕੇ ਜਿਹੜਾ ਸਿਮਰਨਜੀਤ ਸਿੰਘ ਮਾਨ ਨੇ ਜਿਹੋ ਜਿਹਾ ਬਿਆਨ ਦਿੱਤਾ, ਉਹ ਬਿਆਨ ਤਾਂ ਨਿੰਦਾ ਕਰਨ ਵਾਲਾ ਹੀ ਹੈ। ਉਹ ਬਿਆਨ ਦੇ ਉੱਤੇ ਕੋਈ ਨਹੀਂ ਕਹਿ ਸਕਦਾ, ਨਾ ਉਹ ਸਿੱਖੀ ਦੇ ਅਨੁਸਾਰ ਹੈ, ਨਾ ਉਹ ਈਵਨ ਇੱਕ ਔਰਤ ਦੇ ਵਾਸਤੇ ਹੈ, ਨਾ ਹੀ ਉਹ ਬਦਲਾ ਲੈਣ ਦੀ ਭਾਵਨਾ ਚ ਹੈ। ਜੇ ਕਿਤੇ ਬਦਲਾ ਵੀ ਲੈਣਾ ਹੋਵੇ, ਕਿਸੇ ਔਰਤਾਂ ਤੋਂ ਅਬਲਾ ਤੋਂ ਬਦਲਾ ਲਈਦਾ। ਸਿੱਖੀ 'ਚ ਇਹ ਸਿਧਾਂਤ ਨਹੀਂ ਹੈ, ਇਹ ਸਿੱਖੀ ਤਾਂ ਬਿਲਕੁਲ ਹੀ ਨਹੀਂ, ਪਰ ਇਹ ਮਨੁੱਖਤਾ 'ਚ ਵੀ ਏਦਾਂ ਨਹੀਂ ਕਰੀਦਾ ਹੁੰਦਾ। ਈਵਨ ਜਿਹੜਾ ਕਾਨੂੰਨ ਜਿਹਨੂੰ ਅਸੀਂ ਰੋਜ਼ ਗਾਲਾਂ ਕੱਢਦੇ ਹਾਂ, ਉਹ ਵੀ ਕੋਸ਼ਿਸ਼ ਕਰਦਾ ਵੀ ਜੇ ਕੋਈ ਬੰਦਾ ਏਦਾਂ ਦਾ ਦੋਸ਼ੀ ਹੋਵੇ, ਉਹਦੀ ਪਛਾਣ ਲੁਕੋ ਕੇ ਰੱਖੋ। ਸੋ ਇਹ ਗੱਲ ਠੀਕ ਨਹੀਂ ਕਰੀ।
ਸੋ ਡਾਕਟਰ ਸਾਹਿਬ, ਤੁਸੀਂ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।